ਮੱਛੀ ਨਾ ਜੀਵੇ ਨੀਰ ਤੋਂ ਬਿਨਾ, ਮੱਛੀ ਨਾ ਜੀਵੇ ਨੀਰ ਤੋਂ ਬਿਨਾ,
ਨਾ ਜੀਵੇ ਨੀਰ ਤੋਂ ਬਿਨਾ, ਮੱਛੀ ਨਾ ਜੀਵੇ ਨੀਰ ਬਿਨਾ,
ਮੱਛੀ ਨਾ ਜੀਵੇ ਨੀਰ ਤੋਂ ਬਿਨਾ, ਮੱਛੀ ਨਾ ਜੀਵੇ ਨੀਰ ਤੋਂ ਬਿਨਾ,
ਮੱਛੀ ਨਾ ਜੀਵੇ ਨੀਰ ਤੋਂ ਬਿਨਾ, ਮੱਛੀ ਨਾ ਜੀਵੇ ਨੀਰ ਤੋਂ ਬਿਨਾ।
ਓ ਗੁਰ ਸਿੱਖ ਨਾ ਗੁਰਾਂ ਬਿਨਾ ਜੀਵੇ, ਗੁਰ ਸਿੱਖ ਨਾ ਗੁਰਾਂ ਬਿਨਾ ਜੀਵੇ, ਮੱਛੀ ਨਾ ਜੀਵੇ ਨੀਰ ਤੋਂ ਬਿਨਾ, ਮੱਛੀ ਨਾ ਜੀਵੇ ਨੀਰ ਤੋਂ ਬਿਨਾ।
ਓ ਗੁਰ ਸਿੱਖ ਨਾ ਗੁਰਾਂ ਬਿਨਾ ਜੀਵੇ, ਮੱਛੀ ਨਾ ਜੀਵੇ ਨੀਰ ਤੋਂ ਬਿਨਾ, ਮੱਛੀ ਨਾ ਜੀਵੇ ਨੀਰ ਤੋਂ ਬਿਨਾ।
ਜਿਉ ਮਛਲੀ ਬਿਨ ਪਾਣੀਐ ਕਿਉ ਜੀਵਨ ਪਾਵੈ, ਬੂੰਦ ਵਿਹੂਣਾ ਚਾਤਰ ਕੋ ਕਿਉ ਕਰ ਤ੍ਰਿਪਤਾਵੈ। ਨਾਦ ਕੁਰੰਕੇ ਵਿਦਿਆ ਸਨਮੁਖ ਉਠ ਧਾਵੈ, ਭਵਰ ਲੋਭੀ ਕੁਸਮ ਬਾਸਕਾ ਮਿਲ ਆਪ ਬੰਧਾਵੈ। ਵੱਖਰਾ ਵੱਖਰੀਆਂ ਸਾਖੀਆਂ ਦਰਸਾ ਕੇ, ਉਦਾਹਰਨਾਂ ਦੇ ਕੇ ਮਹਾਰਾਜ ਜੀ ਸਾਡੀ ਪ੍ਰਤੀਤ ਨੂੰ ਪੱਕਿਆਂ ਕਰ ਰਹੇ ਆ। ਜਿਉ ਮਛਲੀ ਬਿਨ ਪਾਣੀ ਹੈ ਕਿਉ ਜੀਵਨ ਪਾਵੇ, ਉਹ ਪਾਣੀ ਤੋਂ ਬਗੈਰ ਜ਼ਿੰਦਗੀ ਖਤਮ ਹੋ ਗਈ। ਇਸੇ ਤਰ੍ਹਾਂ ਹੀ ਗੁਰਸਿੱਖ ਦਾ ਨਾਤਾ ਗੁਰੂ ਨਾਲ ਆ। ਅਸਾਂ ਵੇਖਿਆ, ਸੰਗਤਾਂ ਦੇ ਦਰਸ਼ਨ ਕਰ ਰਹੇ, ਵੱਡਿਆਂ ਦੇ ਵੀ ਕੀਤੇ ਨੇ ਤੇ ਹੁਕਮ ਅਨੁਸਾਰ ਮਹਾਰਾਜ ਦੇ ਚਰਨਾਂ 'ਚ ਚਲੇ ਗਏ। ਪਰ ਪ੍ਰਤੀਤ ਤੇ ਭਰੋਸਾ ਇੰਨਾ ਵੀ ਜਾ ਕੇ ਦਰਸ਼ਨ ਕਰਨੇ, ਮਹਾਰਾਜ ਨੂੰ ਲੱਭਦੇ ਫਿਰਨਾ ਵੀ ਅਟਾਰੀ ਸਾਹਿਬ ਨੇ ਕਿ ਢਕਾਂਸੂ ਗਏ ਨੇ ਕਿ ਜਾਂ ਅਟਾਰੀ ਸਾਹਿਬ ਨੇ, ਜਿੱਥੇ ਵੀ ਹੋਣਾ ਉੱਥੇ ਹੀ ਲਾਈਨਾਂ ਲੱਗ ਜਾਣੀਆਂ, ਰੌਣਕਾਂ ਲੱਗ ਜਾਣੀਆਂ। ਕਿੰਨੇ ਕਿੰਨੇ ਦਿਨ ਵਿਹਾਰ ਛੱਡ ਕੇ ਮਹਾਰਾਜ ਕੋਲ ਬੈਠੇ ਰਹਿਣਾ ਗੁਰੂ ਪਿਆਰਿਆਂ ਨੇ, ਉੱਥੇ ਬੈਠੇ ਰਹਿਣਾ ਕਿੰਨੇ ਕਿੰਨੇ ਦਿਨ। ਇੱਕ ਦਿਨ ਦੁਕਾਨ ਬੰਦ ਕਰ ਲਈਏ ਤੇ ਮਨ ਨੂੰ ਝੋਰਾ ਲੱਗ ਜਾਂਦਾ ਵੀ ਗਾਹਕ ਮੁੜ ਗਏ ਹੋਣਗੇ। ਪਰ ਸਾਧ ਸੰਗਤ ਜੀ, ਮਹੀਨਿਆਂ ਬੱਧੀ ਮਹਾਰਾਜ ਕੋਲ ਜਦੋਂ ਗਰੀਬ ਨਵਾਜ ਨੇ ਕਿਰਪਾ ਕਰਨੀ ਵੀ ਜਾਓ ਹੁਣ ਵਿਹਾਰ ਵੀ ਚਲਾਓ, ਫੇਰ ਆਉਣਾ। ਐਸੀ ਪ੍ਰੀਤ ਜਿਨ੍ਹਾਂ ਦੀ ਬੱਝ ਗਈ ਆ, ਮਹਾਰਾਜ ਉਹਨਾਂ ਤੇ ਮੋਹਰ ਲਾ ਰਹੇ ਨੇ। ਜਿਉ ਮਛਲੀ ਬਿਨ ਪਾਣੀਐ ਕਿਉ ਜੀਵਨ ਪਾਵੈ, ਬੂੰਦ ਵਿਹੂਣਾ ਚਾਤਰ ਕੋ ਕਿਉ ਕਰ ਤ੍ਰਿਪਤਾਵੈ। ਨਾਦ ਕੁਰੰਕੇ ਵਿਦਿਆ ਸਨਮੁਖ ਉਠ ਧਾਵੈ, ਭਵਰ ਲੋਭੀ ਕੁਸਮ ਬਾਸਕਾ ਮਿਲੇ ਆਪ ਬੰਧਾਵੈ। ਕਿਸੇ ਨੇ ਕਿਹਾ ਸੀ ਨਾ ਸ਼ਾਇਰ ਨੇ, ਭੌਰਿਆ ਬਾਜ ਆ ਜਾ, ਫੁੱਲ ਵੇਖਣੇ ਬਾਗ ਵਿੱਚ ਜਾਇਆ ਨਾ ਕਰ। ਨਾ ਜਾਇਆ ਕਰ, ਕੀ ਲੈਣਾ ਈ ਉੱਥੋਂ, ਐਵੇਂ ਆਪਣਾ ਆਪ ਖਪਾਵੇਂਗਾ। ਕਿਸੇ ਆਖਿਆ ਭੌਰਿਆ ਬਾਜ ਆ ਜਾ, ਫੁੱਲ ਵੇਖਣੇ ਬਾਗ ਵਿੱਚ ਜਾਇਆ ਨਾ ਕਰ, ਡੁੱਬ ਮਰੇਂਗੀ ਕਮਲੀਏ ਸੋਹਣੀਏ ਨੀ, ਛਾਲ ਵਿੱਚ ਝਨਾਂ ਦੇ ਲਾਇਆ ਨਾ ਕਰ। ਕੀ ਲੈਣਾ ਈ, ਐਵੇਂ ਡੁੱਬ ਜਾਏਗੀ, ਖਤਮ ਹੋ ਜਾਏਗੀ, ਨਾ ਜਾਇਆ ਕਰ। ਕੋਈ ਰਹਿ ਸਕਦਾ ਆਪਣੇ ਗੁਰੂ ਤੋਂ ਬਗੈਰ? ਜਿਹਦੇ ਨਾਲ ਪਿਆਰ ਹੋਵੇ, ਕਈ ਵਾਰ ਯਾਦ ਕਰੀਏ ਨਾ, ਸੱਚੀ ਮੁੱਚੀ ਉਹਦੇ ਦਰਸ਼ਨ ਸਾਹਮਣੇ ਹੋ ਜਾਂਦੇ ਆ। ਤੇ ਸਾਧ ਸੰਗਤ ਜੀ, ਜੇ ਮਹਾਰਾਜ ਨੂੰ ਯਾਦ ਕਰੀਏ ਤੇ ਮਹਾਰਾਜ ਨਹੀਂ ਆਉਂਦੇ? ਉਹ ਤੇ ਸਦਾ ਹੀ ਸਾਡੇ ਕੋਲ ਨੇ, ਸਦਾ ਹੀ ਆਉਂਦੇ ਨੇ। ਅਸੀਂ ਭੁੱਲ ਜਾਂਦੇ ਹਾਂ, ਅਸੀਂ ਉਸ ਪ੍ਰੀਤ ਨਾਲ ਯਾਦ ਨਹੀਂ ਕਰਦੇ ਜਿਵੇਂ ਅਸੀਂ ਆਪਣੇ ਭੈਣ ਭਰਾ ਨੂੰ, ਸੱਜਣ ਮਿੱਤਰ ਨੂੰ ਯਾਦ ਕਰ ਲੈਂਦੇ ਹਾਂ। ਜਦੋਂ ਕਰੀਦਾ ਫਿਰ ਆਨੰਦ ਹੀ ਆਨੰਦ। ਸਾਧ ਸੰਗਤ ਜੀ, ਕਿਸੇ ਕਿਹਾ ਭੌਰਿਆ ਬਾਜ ਆ ਜਾ, ਫੁੱਲ ਦੇਖਣੇ ਬਾਗ ਵਿੱਚ ਜਾਇਆ ਨਾ ਕਰ, ਡੁੱਬ ਮਰੇਂਗੀ ਸੋਹਣੀਏ ਕਮਲੀਏ ਨੀ, ਛਾਲ ਵਿੱਚ ਝਨਾਂ ਦੇ ਲਾਇਆ ਨਾ ਕਰ। ਅੱਗੋਂ ਆਖਿਆ ਭੌਰੇ ਨੇ, ਸੁਣੀ ਮੈਥੋਂ ਤੈਨੂੰ ਸਾਰ ਨੀ ਪ੍ਰੇਮ ਕਮਾਉਣ ਵਾਲੀ, ਮੁੱਢੋਂ ਚਲੀ ਆਉਂਦੀ ਉਹ ਰੀਤੀ ਆਸ਼ਿਕਾਂ ਦੀ, ਸਿਰ ਦੇ ਕੇ ਗੁਰੂ ਮਨਾਉਣ ਵਾਲੀ।
ਇਹ ਸ਼ਬਦ ਵੀ ਆਂਦਾ ਨਾ, ਛੱਡ- ਅ, ਛਾੜ ਰੇ ਮਨ ਭੌਰਾ। ਭੌਰਾ ਕੀ ਡਗਮਗ। ਭੌਰਾ ਕੀ ਕਰਦਾ? ਕਦੀ ਉਸ ਫੁੱਲ ਤੇ ਬਹਿੰਦਾ, ਕਦੀ ਉਸ ਫੁੱਲ ਤੇ ਬਹਿੰਦਾ, ਉਹਨੂੰ ਰਿਜ਼ਕ ਨਹੀਂ ਆਂਦਾ। ਇਹ ਜੀ ਦੀ ਹਾਲਤ ਹੈ। ਮਹਾਰਾਜ ਫਰਮਾਉਂਦੇ ਨੇ, ਤੂੰ ਇੱਕ ਦੋ, ਤੂੰ ਇੱਕ ਨਾਲ ਪ੍ਰੀਤ ਕਰ, ਤੂੰ ਜੋ ਮੰਗੇਗਾ ਤੈਨੂੰ ਮਿਲੇਗਾ।
ਦਰ ਦਰ ਦਾ ਫਿਰਨਾ ਛੱਡ ਦੇ, ਇੱਕ ਦਰ ਦਾ ਹੋ ਕੇ ਬਹਿ ਜਾ। ਦਰ ਦਰ ਦਾ ਫਿਰਨਾ ਛੱਡ ਦੇ, ਇੱਕ ਦਰ ਦਾ ਹੋ ਕੇ ਬਹਿ ਜਾ।
ਦਰ ਦਾ ਛੱਡ ਦੇ, ਇੱਕ ਦਰ ਦਾ ਹੋ ਕੇ ਬਹਿ ਜਾ। ਦਰ ਦਰ ਦਾ ਫਿਰਨਾ ਛੱਡ ਦੇ, ਇੱਕ ਦਰ ਦਾ ਹੋ ਕੇ ਬਹਿ ਜਾ।
ਉਹ ਦੁਨੀਆ ਤੋਂ ਕੀ ਲੈਣਾ, ਸਤਿਗੁਰ ਕੋ ਸਭ ਕੁਝ ਲੈ ਜਾ। ਤੂੰ ਦੁਨੀਆ ਤੋਂ ਕੀ ਲੈਣਾ, ਸਤਿਗੁਰ ਤੋਂ ਸਭ ਕੁਝ ਲੈ ਜਾ।
ਦੁਨੀਆ ਤੋਂ ਕੀ ਲੈਣਾ, ਸਤਿਗੁਰ ਤੋਂ ਸਭ ਕੁਝ ਲੈ ਜਾ।
ਓ ਦੁਨੀਆ ਤੋਂ ਕੀ ਲੈਣਾ, ਸਭ ਕੁਝ ਸਤਿਗੁਰ ਤੋਂ ਸਭ ਕੁਝ ਲੈ ਜਾ, ਓ ਗੁਰ ਤੋਂ ਸਭ ਕੁਝ ਲੈ ਜਾ।
ਸਤਿਗੁਰ ਤੋਂ ਲੈ ਜਾ।